ਆ ਕਿਹੜੀ ਆ ਗਈ?
ਮੇਲ ਹੀ ਆ।
ਇਹ ਵੀ ਮੇਲ ਆ?
ਹਾਂ, ਫੀਮੇਲ ਬਾਈ ਉਹ ਪੱਟੀ ਜਾਂਦਾ ਕਿਹੜਾ।
ਜਿਹੜੀ ਫੀਮੇਲ ਹੋਈ ਉਹ ਦੱਸਿਓ ਮੈਨੂੰ ਜਰਾ।
ਆ ਫੀਮੇਲ ਚੱਲ ਪਈ ਜੀ।
ਅੱਛਾ, ਆਹ ਦੱਸਿਓ ਬਈ ਆਹ ਇਹ ਫੀਮੇਲ ਆ?
ਫੀਮੇਲ ਆ ਬਾਈ। ਹਾਂਜੀ।
ਦੇਖਣ ਦੇ ਵਿੱਚ ਬਾਈ, ਇਹਦਾ ਦੇਖਣ ਦੇ ਵਿੱਚ ਕਿਵੇਂ ਪਤਾ ਲੱਗਦਾ ਵੀ ਆਹ ਮੇਲ ਆ ਜਾਂ ਫੀਮੇਲ ਆ?
ਬਾਈ ਉਹ ਲੱਗੇ ਝੋਨੇ ਤੇ ਮਾਰੋ ਕੈਮਰਾ।
ਅੱਛਾ, ਇਹ ਤਾਂ ਤਰੀਕਾ ਹੀ ਹੋਰ ਆ ਲਾਉਣ ਦਾ।
ਫੀਮੇਲ ਵਿੱਚ ਲੱਗਣਾ ਨੇ ਡੱਬਿਆਂ 'ਚ ਜੀ।
ਫੀਮੇਲ ਵਿੱਚ ਲੱਗਣਾ ਆ, ਮੇਲ ਲੱਗਿਆ ਹੋਇਆ।
ਮੇਲ ਲੱਗਿਆ ਹੋਇਆ ਜੀ। ਐਗਰੀਮੈਂਟ ਕਰਦੇ ਆ ਕੰਪਨੀ ਵਾਲੇ, ਚੁਰਾਸੀ ਸੌ ਦੇ ਹਿਸਾਬ ਨਾਲ ਆਪਾਂ ਤੋਂ ਖਰੀਦਣਾ ਜੀ ਇਹਨਾਂ ਨੇ ਮਸ਼ੀਨਾਂ ਵੱਡੇ ਦੇ।
ਇਹ ਦਿੱਕਤ ਨਹੀਂ ਆਉਂਦੀ ਵੀ ਦਾਤੀਆਂ ਕੱਟਣ?
ਦਿੱਕਤ ਤਾਂ ਆਉਂਦੀ ਥੋੜੀ ਘਣੀ, ਫਿਰ ਉਧਰ ਬਾਈ ਚੁਰਾਸੀ ਸੌ ਵੀ ਦਿੰਦੇ ਆ।
ਤੇ ਦੂਸਰੇ ਦਾ ਕੀ ਰੇਟ ਆ?
ਦੂਸਰੇ ਦਾ ਚੌਵੀ ਸੌ ਆ।
ਚੌਵੀ ਸੌ, ਇੱਧਰ ਚੁਰਾਸੀ ਸੌ ਆ।
ਹਾਂਜੀ।
ਲੱਗਦੀ ਆ।
ਮੇਲ ਲਾਉਣੀ ਹੈ ਕਿਹੜੀ ਆਪਾਂ, ਇੱਕ ਤਾਂ ਲਾਤੀ ਚਾਰ ਦਿਨ ਪਹਿਲਾਂ, ਇੱਕ ਤੋਂ ਚਾਰ ਦਿਨ ਬਾਅਦ ਚ, ਇੱਕ ਤੋਂ ਚਾਰ ਦਿਨ ਬਾਅਦ ਚ, ਉਹਨੂੰ ਫਿਰ ਮੁੜ ਕੇ ਅਲੱਗ-ਅਲੱਗ ਰੰਗ ਦਿੱਤੇ ਜਾਂਦੇ ਆ ਵੀਰੇ।
ਹੂੰ ਹੂੰ ਰੰਗ। ਇਹਦੀ ਚੌੜਾਈ ਕਿੰਨੀ ਹੈ ਪਾੜੇ ਦੀ?
ਇਹਦੀ ਅੱਠ ਫੁੱਟ ਆ ਜੀ।
ਅੱਠ ਫੁੱਟ ਚੌੜਾਈ ਆ ਪਾੜੇ ਦੀ। ਇਹ ਇਸ ਤਰ੍ਹਾਂ ਲੱਗ ਰਿਹਾ ਝੋਨਾ ਹੈ।
ਡੱਬੇ ਬਣਾਉਣੇ ਪੈਂਦੇ ਆ, ਚੌਰਸ ਲਾਉਣਾ ਪੈਂਦਾ, ਫਾਂਟਾ ਇੱਧਰ ਨੂੰ ਵੀ ਉਸੇ ਤਰ੍ਹਾਂ ਤੇ ਪਿੱਛੇ ਨੂੰ ਵੀ ਉਸੇ ਤਰ੍ਹਾਂ।
ਕਿੰਨਾ ਵਾਹਣ ਲੱਗ ਜਾਂਦਾ ਫਿਰ ਸ਼ਾਮ ਤੱਕ? ਤੁਸੀਂ ਕਿੰਨੇ ਜਣੇ ਆ?
ਅਸੀਂ ਬਾਰਾਂ ਜਣੇ ਆ ਜੀ।
ਕਿੰਨਾ ਵਾਹਣ ਲਾ ਦਿੰਦੇ ਆ?
ਡੇਢ ਕਿੱਲਾ ਲਾ ਦਿੰਦੇ ਜੀ।
ਕੀ ਇਹ ਮੇਲ ਆ?
ਆਵੇ ਆ ਮੇਲ ਆ, ਦਿਸਦਾ ਉਵੇਂ ਦੱਖ ਦਿੰਦਾ ਜੀ। ਆ ਫੀਮੇਲ ਆ ਵਿੱਚ ਜੀ।
ਅੱਛਾ, ਆ ਵਿਚਾਲੇ ਜਿਹੜਾ ਲੱਗਿਆ ਇਹ ਫੀਮੇਲ ਆ, ਵਿਚਾਲੇ ਫੀ।
ਹਾਂਜੀ। ਨਾ ਮੇਲ ਤੇ ਫੀਮੇਲ ਇੱਕ ਦੂਜੇ ਤੇ ਡਿੱਗੂਗਾ ਬੂਰ, ਵੀ ਤਿਆਰ ਹੋ ਜਾਊਗਾ ਜੀ।
ਅੱਛਾ,
ਬਾਕੀ ਕੋਈ ਫਸਲ ਦਾ ਨੁਕਸਾਨ ਹੁੰਦਾ ਹੈ, ਚਾਲੀ ਹਜ਼ਾਰ ਰੁਪਇਆ ਪ੍ਰਤੀ ਕਿੱਲੇ ਦਾ ਆਪਾਂ ਨੂੰ ਮਿਲਣਾ। ਨਹੀਂ ਬਰਾਬਰ ਨਹੀਂ ਬਾਈ, ਪਿਛਲੇ ਸਾਲ ਲਾਇਆ ਸੀ, ਸਾਨੂੰ ਚੰਗੀ ਕਮਾਈ ਦਿੱਤੀ ਹੈ
ਬਰਾਬਰ ਜੇ ਤਾਂ ਨਹੀਂ ਜਾ ਵੜਦਾ? ਅੱਛਾ, ਅੱਗੇ ਤੋਂ ਵੀ ਲਾਉਂਗੇ?
ਬਾਈ। ਯਾਰ ਅਸੀਂ ਤਾਂ ਐਤਕੀ ਦੋ ਸੌ ਕਿੱਲਾ ਲਵਾਉਣਾ ਸੀ ਪਿੰਡ 'ਚ
ਇਹ ਬਾਕੀ ਤੁਸੀਂ ਕਿਸਾਨਾਂ ਨੂੰ ਹੋਰ ਕੀ ਮੈਸੇਜ ਦੇਣਾ ਚਾਹੋਗੇ?
ਬਾਈ। ਕਿਸਾਨ ਨਾਲ ਵੱਧ ਤੋਂ ਵੱਧ ਝੋਨਾ ਲਾਓ, ਅਸੀਂ ਤਾਂ ਦੋ ਸੌ ਕਿੱਲਾ ਐਤਕੀ ਬੁੱਕ ਕਰ ਰਹੇ, ਸਾਨੂੰ ਬੀਜ ਨਹੀਂ ਮਿਲਿਆ ਏ।
ਸਾਥੀਓ, ਇਸ ਟਾਈਮ ਅਸੀਂ ਪਿੰਡ ਕੋਟਲੀ ਅਬਲੂ ਦੇ ਕੋਠੇ ਬਰੜੇ ਵਾਲਾ ਢਾਣੀ ਨਰਿੰਜਨ ਸਿੰਘ ਵਾਲਾ ਦੇ ਵਿੱਚ ਪਹੁੰਚੇ ਆ। ਇਹ ਕਿਸਾਨ ਦੇ ਵੱਲੋਂ ਜਿਹੜੀ ਪਨੀਰੀ ਆ, ਮੇਲ ਫੀਮੇਲ ਪਨੀਰੀ ਜਿਹੜੀ ਬੀਜੀ ਗਈ ਆ, ਚੌਦਾਂ ਪੰਦਰਾਂ ਕਿੱਲੇ ਵਾਹਣਾ ਕਹਿੰਦੇ ਬਈ ਲਾਉਣਾ। ਹੁਣ ਅਸੀਂ ਗੱਲਬਾਤ ਕਰਾਂਗੇ ਅੱਗੇ, ਸਾਡੇ ਨਾਲ ਕਿਸਾਨ ਆ ਬਾਈ ਰੇਸ਼ਮ ਸਿੰਘ, ਕਿਵੇਂ ਝੋਨਾ ਲੱਗਦਾ, ਕਦੋਂ ਪਨੀਰੀ ਲੱਗਦੀ ਹੈ, ਕਿੰਨੀ ਪਨੀਰੀ ਲਾਈ ਹੈ ਤੇ ਕਿਵੇਂ ਆਉਂਦੀ ਹੈ, ਗੱਲਬਾਤ ਅੱਗੇ ਕਰਦੇ ਆ। ਆਜੋ ਬਾਈ ਜੀ। ਬਾਈ ਜੀ, ਤੁਸੀਂ ਝੋਨਾ ਜਿਹੜੀ ਪਨੀਰੀ ਲਾਈ ਹੈ ਕਦੋਂ ਤੋਂ ਲਾਉਂਦੇ ਆ ਰਹੇ ਹੋ?
ਸਾਨੂੰ ਪਿਛਲੇ ਸਾਲ ਤੋਂ ਲਾ ਰਹੇ ਹਾਂ ਜੀ,
ਕਿੰਨਾ ਝੋਨਾ ਪਿਛਲੇ ਸਾਲ ਲਾਇਆ ਸੀ?
ਸਾਢੇ ਪੰਜ ਕਿੱਲੇ ਜੀ।
ਸਾਢੇ ਪੰਜ ਕਿੱਲੇ। ਕੀ ਰਿਜ਼ਲਟ ਨਿਕਲਿਆ ਉਹਦੇ ਵਿੱਚੋਂ?
ਬਹੁਤ ਵਧੀਆ।
ਕੀ ਕਾਰਨ ਇਹ ਲਾਉਣਾ ਕਿਉਂ ਪਿਆ ਵੀ ਜਿਹੜੇ ਦੂਸਰੇ ਝੋਨੇ ਆ ਜਿਵੇਂ ਛੱਬੀ ਆ ਗਏ, ਗਿਆਰਾਂ ਆ ਗਏ, ਉਹਨਾਂ ਦੇ ਨਾਲੋਂ ਫਰਕ ਕੀ ਹੈ ਇਹਦਾ?
ਵੈਸੇ ਤਾਂ ਲਾਉਣੇ ਆਪਾਂ ਸ਼ੌਂਕ ਨਾਲ, ਬਾਕੀ ਤੋਂ ਆਮਦਨ ਵੀ ਜ਼ਿਆਦਾ ਹੈ ਜੀ।
ਕਿੰਨੀ ਕੁ ਆਮਦਨੀ ਆਦੇ ਆ?
ਪਰ ਇਹ ਦੂਜੇ ਝੋਨੇ ਵੀ ਝਾੜ ਘੱਟ ਨਿਕਲਿਆ ਸੀ, ਇਹਨਾਂ ਦਾ ਝਾੜ ਵੀ ਘੱਟ ਨਿਕਲਿਆ। ਇੱਕ ਦਸ ਤਾਂ ਫੇਰ ਵੀ ਹੋ ਗਿਆ ਸੀ ਕਿੱਲੇ ਦਾ,
ਇੱਕ ਦਸ ਮਤਲਬ ਇੱਕ ਲੱਖ ਦਸ ਹਜ਼ਾਰ ਦਾ ਕਿੱਲੇ ਦਾ, ਤੇ ਦੂਸਰਾ ਕਿੰਨਾ ਨਿਕਲਦਾ?
ਇਹ ਤਾਂ ਨਿਕਲਿਆ ਆਇਆ ਸੀ ਕਿੱਲੇ। ਹਾਂ, ਦੂਸਰਾ ਪਰ ਸੱਠ ਹਜ਼ਾਰ ਨਿਕਲਿਆ।
ਉਹ ਸੱਠ ਨਿਕਲਿਆ, ਇਹ ਇੱਕ ਲੱਖ ਦਸ ਹਜ਼ਾਰ।
ਹਾਂਜੀ,
ਤੇ ਜੇ ਕਿੱਲਿਆਂ ਤੇ ਮਤਲਬ ਜੇ ਆਪਾਂ ਦੇਖ ਗਏ ਤਾਂ ਤੁਸੀਂ ਕਿੰਨੇ ਕਿੱਲੇ ਲਾ ਰਹੇ ਆ?
ਐਤਕੀ ਤੇਰਾਂ ਚੌਦਾਂ ਕਿੱਲੇ ਲਾਵਾਂਗੇ।
ਚੌਦਾਂ ਕਿੱਲੇ। ਚੌਦਾਂ ਕਿੱਲਿਆਂ ਦਾ ਦੇਖ ਲਓ ਵੀ ਤੁਸੀਂ ਚਾਲੀ ਹਜ਼ਾਰ ਰੁਪਇਆ ਕਿੱਲੇ ਮਗਰ ਫਰਕ ਪੈਂਦਾ ਪੂਰਾ। ਇਸ ਵਾਰ ਕਿੰਨਾ ਲਾਉਣਾ?
ਹਾਂ ਪੈਂਦਾ ਜੀ, ਐਤਕੀ ਤੇਰਾਂ ਚੌਦਾਂ ਕਿੱਲੇ ਜੀ। ਇਹ ਮੇਲ ਹੀ ਹੈ ਸਾਰੀ।
ਇਹ ਸਾਰੀ ਮੇਲ ਮੇਲ ਕਿੱਥੋਂ ਤੱਕ ਜਾਊਗੀ?
ਆ ਝੰਡੀਆਂ ਲੱਗੀਆਂ ਸਾਰੀਆਂ ਮੇਲ 'ਚ,
ਜਿਹੜੀਆਂ ਝੰਡੀਆਂ ਲਾਲ ਝੰਡੀਆਂ ਲੱਗੀਆਂ
ਸਾਰੇ ਰੰਗ ਬਰੰਗਾਂ ਸਾਰੇ ਤਰ੍ਹਾਂ ਦੀਆਂ।
ਸਾਰੀਆਂ ਮੇਲ ਚ।
ਹਾਂ,
ਆ ਕਿਹੜੀ ਆ ਗਈ?
ਮੇਲ ਹੀ ਆ।
ਇਹ ਵੀ ਮੇਲ ਆ?
ਹਾਂ, ਫੀਮੇਲ ਬਾਈ ਉਹ ਪੱਟੀ ਜਾਂਦਾ ਕਿਹੜਾ।
ਜਿਹੜੀ ਫੀਮੇਲ ਹੋਈ ਉਹ ਦੱਸਿਓ ਮੈਨੂੰ ਜਾ ਕੇ।
ਆ ਫੀਮੇਲ ਚੱਲ ਪਈ ਜੀ।
ਅੱਛਾ, ਆਹ ਦੱਸਿਓ ਬਈ ਆਹ ਇਹ ਫੀਮੇਲ ਆ?
ਫੀਮੇਲ ਆ ਵੀਰੇ। ਹਾਂਜੀ।
ਦੇਖਣ ਦੇ ਵਿੱਚ ਬਾਈ, ਇਹਦਾ ਦੇਖਣ ਦੇ ਵਿੱਚ ਕਿਵੇਂ ਪਤਾ ਲੱਗਦਾ ਵੀ ਆਹ ਮੇਲ ਆ ਜਾਂ ਫੀਮੇਲ ਆ?
ਬਾਈ ਉਹ ਲੱਗੇ ਝੋਨੇ ਚ ਮਾਰੋ ਕੈਮਰਾ।
ਅੱਛਾ, ਇਹ ਤਾਂ ਤਰੀਕਾ ਹੀ ਹੋਰ ਆ ਲਾਉਣ ਦਾ ਹੈ।
ਫੀਮੇਲ ਵਿੱਚ ਲੱਗਣਾ ਨੇ ਡੱਬਿਆਂ 'ਚ ਜੀ।
ਫੀਮੇਲ ਵਿੱਚ ਲੱਗਣਾ ਆ, ਮੇਲ ਲੱਗਿਆ ਹੋਇਆ।
ਮੇਲ ਲੱਗਿਆ ਹੋਇਆ ਜੀ।
ਆਹ ਦੇਖ ਸਕਦੇ ਹੋ ਬਈ ਤੁਸੀਂ ਤਰੀਕਾ ਜਿਹੜਾ ਲਾਉਣ ਦਾ। ਤੇ ਇਹ ਪਾੜਾ ਕਿੱਡਾ ਹੈਗਾ ਬਈ ਜਿਹੜਾ ਲਾਇਆ ਪਿਆ?
ਸਾਢੇ ਸੱਤ ਫੁੱਟ ਤੋਂ ਲੈ ਕੇ ਅੱਠ ਫੁੱਟ ਤੱਕ ਆਈ।
ਵਿਚਾਲੇ ਪਾੜਾ ਛੱਡਣਾ ਪੈਂਦਾ।
ਹਾਂਜੀ।
ਇਹ ਬਈ ਇਸ ਤਰ੍ਹਾਂ ਲੱਗਦਾ ਝੋਨਾ ਹੈ?
ਹਾਂਜੀ।
ਤੇ ਕਿੰਨਾ ਨਿਕਲਦਾ ਝੋਨਾ ਇਹ?
ਬਾਰਾਂ ਤੋਂ ਪੰਦਰਾਂ ਕੁਇੰਟਲ ਜੀ।
ਬਾਰਾਂ ਤੋਂ ਨਿਕਲਦਾ
ਪੰਦਰਾਂ ਕੁਇੰਟਲ ਨਿਕਲਦਾ ਜੀ। ਐਗਰੀਮੈਂਟ ਕਰਦੇ ਆ ਕੰਪਨੀ ਵਾਲੇ, ਚੁਰਾਸੀ ਸੌ ਦੇ ਹਿਸਾਬ ਨਾਲ ਆਪਾਂ ਤੋਂ ਖਰੀਦਣਾ ਜੀ ਉਹਨਾਂ ਨੇ।
ਚੁਰਾਸੀ ਸੌ ਦੇ ਹਿਸਾਬ ਨਾਲ, ਚੁਰਾਸੀ ਸੌ ਰੁਪਈਆ ਕੁਇੰਟਲ।
ਹਾਂਜੀ। ਹਾਂ, ਕੁਇੰਟਲ।
ਠੀਕ ਹੈ। ਤੇ ਇਹ ਜਿਹੜਾ ਝੋਨਾ ਇਹ ਕਿੰਨੇ ਟਾਈਮ ਦੀ ਖੇਤੀ ਹੈ ਇਹਦੀ?
ਨੱਬੇ ਦਿਨਾਂ ਦੀ।
ਜਿਹੜਾ ਮੇਲ ਤੇ ਫੀਮੇਲ ਆ ਜਿਹੜਾ, ਇਹ ਬਰਾਬਰ ਹੀ ਲੱਗਦਾ? ਬਰਾਬਰ ਹੀ ਪਨੀਰੀ ਲੱਗਦੀ ਹੈ।
ਬਰਾਬਰ ਹੀ ਲੱਗਦਾ। ਹਾਂ, ਤੇ ਕਟਾਈ ਅੱਡੋ ਅੱਡੀ ਹੋਊ।
ਕਟਾਈ ਅੱਡੋ ਅੱਡੀ ਹੋਊਗੀ।
ਹਾਂ, ਕਟਾਈ ਮੇਲ ਤਾਂ ਦਾਤਕਾਂ ਨਾਲ ਕੱਟਣਾ ਪੈਣਾ, ਫੀਮੇਲ ਮਸ਼ੀਨ ਨਾਲ ਵੱਢਿਆ ਜਾਊ।
ਇਹ ਕੱਟਿਆ ਕਿਵੇਂ ਜਾਊਗਾ ਬਈ? ਇਹ ਦਿੱਕਤ ਨਹੀਂ ਆਉਂਦੀ ਬਈ ਦਾਤੀਆਂ ਨਾਲ ਕੱਟਣ ਦੀ?
ਦਿੱਕਤ ਤਾਂ ਆਉਂਦੀ ਥੋੜੀ ਘਣੀ, ਫਿਰ ਉਧਰ ਬਾਈ ਚੁਰਾਸੀ ਸੌ ਵੀ ਦਿੰਦੇ ਆ।
ਤੇ ਦੂਸਰੇ ਦਾ ਕੀ ਰੇਟ ਆ?
ਦੂਸਰੇ ਦਾ ਚੌਵੀ ਸੌ ਆ।
ਚੌਵੀ ਸੌ ਇੱਧਰ ਚੁਰਾਸੀ ਸੌ ਆ।
ਹਾਂਜੀ, ਦਿੱਕਤ ਤਾਂ ਆਊਗੀ, ਮਿਹਨਤ ਪੈਂਦੀ ਜ਼ਿਆਦੇ।
ਵੀ ਮਿਹਨਤ ਮਿਹਨਤ ਪੈਂਦੀ ਹੈ ਇਕੱਲੀ, ਫਰਕ ਬਹੁਤ ਆ ਚੁਰਾਸੀ ਸੌ ਦਾ।
ਪੰਦਰਾਂ ਹਜ਼ਾਰ ਰੁਪਏ ਦਾ ਦੂਜੇ ਝੋਨੇ ਨੂੰ ਖਰਚਾ, ਦਸ ਤੋਂ ਲੈ ਕੇ ਪੰਦਰਾਂ ਹਜ਼ਾਰ ਰੁਪਏ ਜ਼ਿਆਦੇ ਖਰਚਾ ਆਉਂਦਾ ਇਹ ਤੇ। ਪਰ ਝਾੜ ਘੱਟ ਰਿਹਾ, ਦੂਜੇ ਝੋਨੇ ਦਾ ਝਾੜ ਘੱਟ ਵੀ ਇਹਦਾ ਵੀ ਘੱਟ ਸੀ, ਇੱਕ ਦਸ ਦਾ ਹੋਇਆ।
ਕਿੱਲੇ ਮਗਰ ਜੇ ਕਿੱਲੇ ਮਗਰ ਦੇਖ ਕੇ ਕਿੱਲੇ ਮਗਰ ਕਿੰਨਾ ਫਰਕ ਪੈਂਦਾ ਹੈਗਾ, ਕਿੰਨੇ ਪੈਸਿਆਂ ਦਾ ਫਰਕ ਪੈਂਦਾ?
ਤੀਹ ਚਾਲੀ ਹਜ਼ਾਰ ਰੁਪਏ ਦਾ ਫਰਕ ਪੈ ਜਾਂਦਾ ਵੀਰੇ।
ਚਾਲੀ ਹਜ਼ਾਰ ਰੁਪਏ ਦਾ ਕਿੱਲੇ ਪਰ ਫਰਕ ਪੈਂਦਾ।
ਹਾਂਜੀ।
ਤੇ ਜਿਹੜੀ ਇਹਦੀ ਪਨੀਰੀ ਆ, ਪਨੀਰੀ ਜਿਹੜੀ ਤੁਸੀਂ ਲਾਈ ਆ ਮੇਲ ਫੀਮੇਲ ਆ, ਇਹਦਾ ਲਾਉਣ ਦਾ ਤਰੀਕਾ ਕੋਈ
ਸੇਮ ਹੀ ਲੱਗਦੀ ਬਾਈ ਦੂਜੀ ਬਸ ਪਨੀਰੀ ਵੀ।
ਜਮਾਂ ਸੇਮ ਲੱਗਦੀ ਹੈ?
ਹਾਂਜੀ।
ਤੇ ਨਾਲੇ ਦਿਨ ਕਹਿੰਦੇ ਚਾਰ ਦਿਨ, ਇੱਕ ਲੇਟ ਲੱਗਦੀ ਹੈ, ਇੱਕ ਪਹਿਲਾਂ ਲੱਗਦੀ ਹੈ।
ਮੇਲ ਲਾਉਣੀ ਹੈ ਕਿਹੜੀ ਆਪਾਂ, ਇੱਕ ਤਾਂ ਲਾਤੀ ਚਾਰ ਦਿਨ ਪਹਿਲਾਂ, ਇੱਕ ਦੂ ਚਾਰ ਦਿਨ ਬਾਅਦ ਚ, ਇੱਕ ਦੂ ਚਾਰ ਦਿਨ ਬਾਅਦ ਚ, ਉਹਨੂੰ ਫਿਰ ਮੁੜ ਕੇ ਅਲੱਗ-ਅਲੱਗ ਰੰਗ ਦਿੱਤੇ ਜਾਂਦੇ ਆ ਵੀਰੇ।
ਹੂੰ ਹੂੰ ਰੰਗ
ਉਹ ਰੰਗ ਰੱਖ ਲਓ, ਓਰੇ ਅਲੱਗ ਆ, ਤਿੰਨ ਓਰੇ ਕੱਢਾਂਗੇ ਅਲੱਗ-ਅਲੱਗ, ਇੱਕ ਓਰਾ ਉਹਦਾ, ਚਾਰ ਓਰੇ ਪਹਿਲਾਂ ਵਾਲੇ ਤੇ ਚਾਰ ਦੂਜੇ ਦੇ, ਤੇ ਇੱਕ ਚਾਰ ਦੂਜੇ ਦੇ ਜੀ।
ਹੂੰ ਆ ਤੁਸੀਂ ਦੇਖ ਸਕਦੇ ਹੋ ਜਿਹੜੇ ਆ ਪਾੜੇ ਆ, ਇਹ ਕਿੰਨਾ ਹੋਊਗਾ ਵੀ ਪਾੜਾ ਜਿਹੜਾ ਹੈਗਾ ਇਹਦਾ, ਇਹਦੀ ਚੌੜਾਈ ਕਿੰਨੀ ਹੈ ਪਾੜੇ ਦੀ?
ਇਹਦੀ ਅੱਠ ਫੁੱਟ ਆ ਜੀ।
ਅੱਠ ਫੁੱਟ ਚੌੜਾਈ ਆ ਪਾੜੇ ਦੀ। ਇਹ ਇਸ ਤਰ੍ਹਾਂ ਲੱਗ ਰਿਹਾ ਝੋਨਾ ਹੈ। ਆਜੋ ਰੇਸ਼ਮ ਜੀ। ਬਾਈ ਬਾਈ ਰੇਸ਼ਮ ਜੀ ਇਹ ਗੱਲਬਾਤ ਕਰਦੇ ਇਹਨਾਂ ਨਾਲ, ਝੋਨਾ ਲਾ ਰਹੇ ਆ।
ਡੱਬੇ ਬਣਾਉਣੇ ਪੈਂਦੇ ਆ, ਚੌਰਸ ਲਾਉਣਾ ਪੈਂਦਾ, ਫਾਟਾ ਇੱਧਰ ਨੂੰ ਵੀ ਉਸੇ ਤਰ੍ਹਾਂ ਤੇ ਪਿੱਛੇ ਨੂੰ ਵੀ ਉਸੇ ਤਰ੍ਹਾਂ।
ਕਿੰਨਾ ਵਾਹਣ ਲੱਗ ਜਾਂਦਾ ਫਿਰ ਸ਼ਾਮ ਤੱਕ? ਤੁਸੀਂ ਕਿੰਨੇ ਜਣੇ ਆ?
ਅਸੀਂ ਬਾਰਾਂ ਜਣੇ ਆ ਜੀ।
ਕਿੰਨਾ ਵਾਹਣ ਲਾ ਦਿੰਦੇ ਆ?
ਡੇਢ ਕਿੱਲਾ ਲਾ ਦਿੰਦੇ ਆ ਜੀ।
ਕੀ ਔਸਤ ਪੈਂਦੀ ਹੈ ਦਿਹਾੜੀ ਦੀ ਫਿਰ ਤੁਹਾਨੂੰ ਸ਼ਾਮ ਤੱਕ ਦੀ?
ਦਿਹਾੜੀ ਸਾਨੂੰ ਹਜ਼ਾਰ ਰੁਪਇਆ ਪੈਂਦੀ ਹੈ ਜੀ।
ਹਜ਼ਾਰ ਰੁਪਏ ਪੈਂਦੀ ਹੈ। ਔਖਾ ਵੀ ਕੰਮ ਬਹੁਤ ਆ, ਪਰ ਹਜ਼ਾਰ ਰੁਪਏ ਜਾਇਜ਼ ਹੀ ਹੈ, ਜਾਇਜ਼ ਹੀ ਹੈ।
ਬਹੁਤ ਇਹ ਬਹੁਤ ਜ਼ਿਆਦਾ ਔਖਾ ਕੰਮ ਹੈ ਜੀ ਇਹ। ਹਾਂ, ਦੂਜਾ ਵਾਹਣ ਜਿਵੇਂ ਅਸੀਂ ਤਿੰਨ ਕਿੱਲੇ ਲਾਉਣੇ ਜੀ, ਇਹ ਅੱਧਾ ਅੱਧਾ ਵਾਹਣ ਲੱਗਦਾ ਉਦੋਂ।
ਇਹ ਅੱਧਾ ਵਾਹਣ ਲੱਗਦਾ।
ਹਾਂਜੀ, ਇਹਦੀ ਸਫਾਈ ਵੱਧ ਦੇਣੀ ਪੈਂਦੀ ਹੈ ਜੀ।
ਰੇਸ਼ਮੇ ਦੇ ਵਿੱਚ ਬਾਈ ਕਿਹੜਾ ਮੇਲ ਹੈ ਤੇ ਕਿਹੜਾ ਫੀਮੇਲ ਹੈ? ਹੁਣ ਤਾਂ ਜਿਵੇਂ ਸੇਮ ਹੀ ਹੋ ਗਿਆ ਇਹ।
ਇੱਧਰਲੇ ਪਾਸੇ।
ਆਹ ਮੇਲ ਆ ਜੀ, ਉਰੇ ਲੱਗੇ ਪਏ ਵੀਰੇ।
ਆ ਆ ਜਿਹੜੇ ਮਤਲਬ ਫੁੱਟ ਦਾ ਜਿਹੜਾ ਹੈਗਾ ਦਾਇਰਾ, ਇਹ ਮੇਲ ਹੈ।
ਆਹ ਵੇ ਆਹ ਮੇਲ ਆ, ਦਿਸਦਾ ਉਵੇਂ ਦੱਖ ਦਿੰਦਾ ਜੀ। ਆਹ ਫੀਮੇਲ ਆ ਵਿੱਚ ਜੀ।
ਅੱਛਾ, ਆ ਵਿਚਾਲੇ ਜਿਹੜਾ ਲੱਗਿਆ ਫੀਮੇਲ ਹੈ, ਵਿਚਾਲੇ ਫੀਮੇਲ ਹੈ।
ਹਾਂਜੀ,
ਤੇ ਰੱਸੀ ਨਾਲ ਕੀ ਕਰਨਾ ਪੈਂਦਾ ਇਹਦਾ ਬਈ?
ਆਹ ਨਿਸ਼ਾਨੀ ਸੀਧ ਕਰਨੀ ਪੈਂਦੀ ਹੈ ਜੀ।
ਅੱਛਾ, ਸੇਧ ਕਰਨੀ ਪੈਂਦੀ ਰੱਸੀ ਦੇ ਨਾਲ। ਆ ਬਾਈ ਜਿਹੜਾ ਰੱਸੀ ਲਈ ਖੜਾ, ਇਹਦੇ ਨਾਲ ਸੇਧ ਕਰਨੀ ਪੈਂਦੀ ਹੈ।
ਹਾਂਜੀ, ਲੰਮੀ ਰੱਖ ਲੈਨੇ, ਸਕੰਜਾ ਬਣਿਆ ਹੋਇਆ ਉਹ ਉੱਥੇ ਪਿਆ ਸਕੰਜਾ, ਸਕੰਜਾ ਲਾ ਕੇ ਆਹ ਫੁੱਟ ਵਾਲੇ ਦਾ ਬਣਿਆ, ਬਾਕੀ ਵਿਚਾਲੇ ਦਾ ਆਪੇ ਰਹਿ ਜਾਣਾ ਵੀਰੇ ਉੱਥੇ ਥਾਂ ਦਾ।
ਲੰਮੀ ਫਿਰ ਰੱਖ ਲੈਂਦੇ ਹੋ ਰੱਸੀ? ਅੱਛਾ, ਇਹਦਾ ਵੀ ਸਕੰਜਾ ਬਣਿਆ ਵਾ, ਵਿਚਾਲੇ ਆਪੇ ਰਹਿ ਜਾਣਾਗਾ,
ਬਾਕੀ ਆਹ ਤਾਂ ਬਾਰਡਰ ਸਾਈਡ ਆ ਗਿਆ।
ਆਹ ਬਾਰਡਰ ਬਾਰਡਰ ਮੇਲ ਲੱਗੂਗਾ।
ਬਾਰਡਰ ਮੇਲ ਲੱਗੂਗਾ।
ਹਾਂ, ਚਾਰ ਸਪੇਰੇ ਘੇਰੇ ਨੇ ਇਹਦੇ, ਮੈਂ ਮੇਲ ਤੇ ਫੀਮੇਲ ਇੱਕ ਦੂਜੇ ਤੇ ਡਿੱਗੂਗਾ ਬੂਰ, ਉਹ ਬੀ ਤਿਆਰ ਹੋ ਜਾਊਗਾ ਉਦੋਂ ਜੀ।
ਠੀਕ। ਅੱਛਾ, ਉਸ ਤੋਂ ਹੀ ਉਹਨੇ ਮਤਲਬ ਪੈਦਾਵਾਰ ਵਧਾ ਦੇਣੀ ਹੈਗੀ।
ਪੈਦਾਵਾਰ ਵਧਾਉਣੀ ਹੈ ਤੇ ਦਾਣਾ ਵੀ ਮੋਟਾ ਹੋਊਗਾ, ਝਾੜ ਵੀ ਵਧੂਗਾ, ਲਾਸ ਫਿਰ ਕਿੰਨੀ ਵੱਧ ਫੇਰਾਂਗੇ।
ਠੀਕ ਹੈ, ਜਿੰਨੀ ਮਤਲਬ ਹਲਾਵਾਂ ਚਲਾਵਾਂਗੇ ਇਹਨੂੰ, ਇੱਧਰ ਉੱਧਰ ਹਲਾਵਾਂ ਚਲਾਵਾਂਗੇ।
ਹਾਂ, ਕਿੰਨਾ ਹਲਾਵਾਂ ਚਲਾਵਾਂਗੇ। ਹਾਂਜੀ,
ਤੇ ਕਿੰਨਾ ਟਾਈਮ ਬਾਅਦ ਫਿਰ ਇਹ ਤਿਆਰ ਹੋ ਜਾਊਗਾ ਜਦੋਂ ਲਾਸ ਫੇਰਨ ਤੋਂ ਬਾਅਦ?
ਉਦੋਂ ਪੰਦਰਾਂ ਕੁ ਦਿਨ ਲੱਗਦੇ ਬਾਈ ਬਾਅਦ ਚ,
ਤੇ ਇਹ ਲਾਸ ਫੇਰਨ ਜੋ ਕਦੋਂ ਹੋਊਗਾ ਵੀ ਕਿੰਨੇ ਟਾਈਮ 'ਚ ਹੋਊਗਾ?
ਕਦੋਂ ਬੱਲੀਆਂ ਕੱਢਣ ਲੱਗ ਗਿਆ ਜੀ, ਨਿਸ਼ਾਰੇ ਤੇ ਹੋਇਆ।
ਐ ਨਸਾਰੇ ਤੇ ਹੋ ਗਿਆ, ਬੂਰ ਜਾਂ ਬੂਰ ਹੁੰਦਾ ਜਦੋਂ ਜਦੋਂ ਬੂਰ ਆ ਗਿਆ ਉਦੋਂ ਲਾਸ ਫੇਰਨੀ ਇੱਧਰ ਉੱਧਰ।
ਹਾਂਜੀ, ਆਹ ਬੂਰ ਆ ਗਿਆ। ਹਾਂ, ਬੂਰ ਤੇ ਬੂਰ ਨੇ ਕੰਮ ਕਰਨਾ ਜੀ ਇਹ।
ਅੱਛਾ, ਉਸ ਤੋਂ ਬਾਅਦ ਇਹਦਾ ਬੀ ਵਧੂਗਾ। ਤੇ ਇਹਦਾ ਬੀ ਉਂਝ ਕਿਉਂ ਨਹੀਂ ਮਿਲ ਰਿਹਾ?
ਹਾਂਜੀ ਹਾਂਜੀ, ਉਹ ਐਗਰੀਮੈਂਟ ਕੰਪਨੀ ਕਰਦੀ ਹੈ, ਕੰਪਨੀ ਖਰੀਦੂਗੀ ਆਪਾਂ ਤੋਂ ਚੁਰਾਸੀ ਸੌ ਹਿਸਾਬ ਨਾਲ।
ਕੰਪਨੀ ਖਰੀਦੂਗੀ,
ਹਾਂਜੀ, ਬਾਕੀ ਕੋਈ ਫਸਲ ਦਾ ਨੁਕਸਾਨ ਹੁੰਦਾ ਹੈ, ਚਾਲੀ ਹਜ਼ਾਰ ਰੁਪਇਆ ਪ੍ਰਤੀ ਕਿੱਲੇ ਦਾ ਆਪਾਂ ਨੂੰ ਮਿਲਣਾ।
ਉਹਦਾ ਕੋਈ ਐਗਰੀਮੈਂਟ ਦਿੱਤਾ ਦਿੱਤਾ ਕੋਈ ਲਿਖਤੀ ਰੂਪ?
ਐਗਰੀਮੈਂਟ ਕਰਿਆ ਹੋਇਆ ਜੀ, ਹਾਂ, ਲਿਖਤੀ ਰੂਪ ਹੋਇਆ।
ਬਰਾਬਰ ਜੇ ਤਾਂ ਨਹੀਂ ਜਾਵੜਦਾ?
ਨਹੀਂ ਬਰਾਬਰ ਨਹੀਂ ਬਾਈ, ਪਿਛਲੇ ਸਾਲ ਲਾਇਆ ਸੀ, ਸਾਨੂੰ ਚੰਗੀ ਕਮਾਈ ਦਿੱਤੀ ਆ
ਅੱਛਾ, ਅੱਗੇ ਤੋਂ ਵੀ ਲਾਉਂਗੇ।
ਬਾਈ। ਯਾਰ ਅਸੀਂ ਤਾਂ ਐਤਕੀ ਦੋ ਸੌ ਕਿੱਲਾ ਲਵਾਉਣਾ ਸੀ ਪਿੰਡ 'ਚ
ਬਾਕੀ ਤੁਸੀਂ ਕਿਸਾਨਾਂ ਨੂੰ ਹੋਰ ਕੀ ਮੈਸੇਜ ਦੇਣਾ ਚਾਹੋਗੇ?
ਬਾਈ। ਕਿਸਾਨਾਂ ਨੂੰ ਵੱਧ ਤੋਂ ਵੱਧ ਝੋਨਾ ਲਾਓ, ਅਸੀਂ ਤਾਂ ਦੋ ਸੌ ਕਿੱਲਾ ਐਤਕੀ ਬੁੱਕ ਕਰ ਰਹੇ, ਸਾਨੂੰ ਬੀਜ ਨਹੀਂ ਮਿਲਿਆ ਏ
ਤੇ ਜੇ ਬਾਈ ਕੋਈ ਹੋਰ ਲਾਉਣ ਦਾ ਚਾਹਵਾਨ ਹੋਵੇ
ਬਾਈ। ਕੋਈ ਨਹੀਂ, ਐਗਰੀਮੈਂਟ ਆਪਾਂ ਨਾਲ ਸੰਪਰਕ ਕਰ ਲਈ, ਲਵਾ ਦਿਆਂਗੇ ਗਾਂ ਨੂੰ।
ਤੇ ਤੁਸੀਂ ਪਨੀਰੀ ਤੁਹਾਡੇ ਕੋਲੇ ਵਧੂਗੀ ਜੇ ਕੋਈ ਚਾਹਵਾਨ ਹੋਵੇ ਕਰਨ ਲਾਉਣ ਦਾ?
ਉਹ ਕਿੱਲਾ ਖੰਡ ਦੇ ਸਕਾ ਐਤਕੀ ਬਾਅਦ ਜੇ ਗਾਂ ਨੂੰ ਲਵਾ ਦਿਆਂਗੇ ਵੀਰੇ।
ਅੱਛਾ, ਗਾਂਹ ਤੋਂ ਪਨੀਰੀ ਲੱਗੂਗੀ। ਜਿਹੜੇ ਬੰਦੇ ਨੇ ਝੋਨਾ ਲਾਉਣਾ ਉਹ ਪਨੀਰੀ ਆਪਦੀ ਤਿਆਰ ਕਰੇ,
ਪਨੀਰੀ ਆਪਦੀ ਤਿਆਰ ਕਰੇ, ਵੀਹ ਸੱਤ ਸੌ ਸਾਨੂੰ ਪਹਿਲਾਂ ਲਿਖਾ ਦੇ, ਅਸੀਂ ਵੀਹ ਦਵਾ ਦਿਆਂਗੇ।
ਵੀ ਐਗਰੀਮੈਂਟ ਹੋ ਜਾਂਦਾ,
ਐਗਰੀਮੈਂਟ ਕਰਾ ਦਿਆਂਗੇ ਕੰਪਨੀ ਨਾਲ, ਆਪਾਂ ਤਾਂ ਵੈਸੇ ਹੈ ਹੀ ਨਹੀਂ ਵੀਰੇ, ਕੰਪਨੀ ਐਗਰੀਮੈਂਟ ਕਰਾ ਦਿਆਂਗੇ ਆਪਣੇ ਨਾਲ, ਕੰਪਨੀ ਦੇ ਹੈਗੇ ਸੰਪਰਕ, ਵੀ ਆ ਜਾਊਗਾ ਆਪਣੇ ਨਾਲ ਸੰਪਰਕ ਪਹਿਲਾਂ ਕਰ ਲਿਆ ਆਪਾਂ, ਵੀ ਉਹਨੂੰ ਕਿੰਨਾ ਚਾਹੁੰਦਾ ਉਹਨੇ ਕਿੱਲੇ ਦਾ ਦਵਾ ਦਿਆਂਗੇ
ਵੀ ਆ ਜਾਊਗਾ। ਬਈ ਇਹ ਸਨ ਸਾਡੇ ਨਾਲ ਰੇਸ਼ਮ ਸਿੰਘ ਜੀ ਕਿਸਾਨ, ਜਿਹੜੇ ਵੀਰ ਨੇ ਆਪਣੇ ਵਾਹਣ ਦੇ ਵਿੱਚ ਪਨੀਰੀ ਲਾਈ ਸੀ ਮੇਲ ਫੀਮੇਲ ਦੀ, ਤੇ ਆਪਾਂ ਵਾਹਣ ਵੀ ਕਵਰ ਕਰ ਲਿਆ ਸਾਰਾ, ਝੋਨਾ ਲਾਈ ਜਾਂਦੇ ਆ। ਬਾਈ ਰੇਸ਼ਮ ਜੀ, ਬਹੁਤ ਬਹੁਤ ਧੰਨਵਾਦ ਬਾਈ।
ਬਾਈ। ਤੁਹਾਡਾ ਧੰਨਵਾਦ।